ਹਰ ਚਾਹ ਉਹ ਦੇ ਮਾਂ ਬਾਪ ਦਾ ਨਾਮ ਲਿਖਦੇ ਆ ਹੁਣ ਲੈ ਕਹਿੰਦੇ ਮੋਦੀ ਸਾਹਿਬ ਕਹਿੰਦੇ ਕਹਿੰਦੇ ਵੀ ਨਾ ਨਾਨੀ ਦਾ ਨਾਮ ਵੀ ਦੱਸੋ ਜੇ ਵੋਟ ਪਾਉਣੀ ਹੈ ਹੁਣ ਸਾਡੇ ਵਾਲੇ ਦਾ ਪਾਕਿਸਤਾਨ ਤੋਂ ਆਏ ਅਸੀਂ ਕਿੱਥੋਂ ਲੱਭੀਏ ਜੀ ਉੱਥੇ ਸਿਆਲਕੋਟ ਜਾ ਕੇ ਆਪ ਦੇਕਰ ਤਾਂ ਕੁਝ ਪਤਾ ਨਹੀਂ ਬਾਕੀਆਂ ਦਾ ਡਾਟਾ ਮੰਗੀ ਜਾਂਦਾ ਹੱਦ ਮੇਰੀ ਮਾਂ ਨੇ ਵੋਟ ਪਾਉਣੀ ਆ ਉਹ ਉਹ ਪਾਕਿਸਤਾਨ ਤੋਂ ਆਏ ਹੋਏ ਨੇ ਕਿੱਥੋਂ ਲਿਓਗੀ ਮੇਰੀ ਮਾਂ ਉੱਥੋਂ ਪਾਕਿਸਤਾਨ ਅਜਾ ਪਾਕਿਸਤਾਨ ਨਾਲ ਸੰਬੰਧ ਖਰਾਬ ਕਰ ਰੱਖਨੇ ਉਹ ਤੇ ਜਾਣ ਨਹੀਂ ਦਿੰਦੇ ਦੱਸੋ ਸਰਕਾਰੀਏ ਕੀ ਕਰੀਏ ਜਾਈਏ ਕਿੱਧਰ ਜਾਈਏ ਸਰ ਤਰਸਤਾ ਹੋ ਗਏ ਟੀਮ ਨਹੀਂ ਖੜਣ ਹੁੰਦੇ ਫਲਾਨਾ ਨਹੀਂ ਹੁੰਦੇ ਆ ਦਿਲਜੀਤ ਦੀ ਫਿਲਮ ਚ ਕੋਈ ਪਾਕਿਸਤਾਨੀ ਕਲਾਕਾਰ ਪਹਿਲਾਂ ਜਦ ਕਿ ਪਹਿਲਗਾਮ ਜਿਹੜਾ ਬਹੁਤ ਦੁਖਦਾਇਕ ਘਟਨਾ ਹੋਈ ਉਸ ਤੋਂ ਪਹਿਲਾਂ ਦੀ ਸ਼ੂਟਿੰਗ ਹੈ ਕੋਈ ਕਲਾਕਾਰ پاکستان ਤੋਂ ਕਿਉਂਕਿ ਸਾਡਾ ਕਲਚਰ ਸਾਂਝਾ ਹੈ ਜੀ ਪੰਜਾਬੀ ਬੋਲਦੇ ਆ ਉਹ ਵੀ ਪੰਜਾਬੀ ਬੋਲਦੇ ਉਹ ਲੈ ਲੈ ਨਾ ਜੀ ਕਹਿੰਦੇ ਇਹ ਫਿਲਮ ਹੀ ਨਹੀਂ ریلیਜ਼ ਹੋ ਸਕਦੀ ਇਹ ਤਾਂ ਗਦਾਰ ਹੈ ਜੀ ਇਹ ਤਾਂ ਗਦਾਰ ਹੈ ਤੇ ਹੁਣ ਪਾਕਿਸਤਾਨ ਦੀ ਟੀਮ ਖੇਡਣਾ ਹੋਊਗੀ ਉਹ ਠੀਕ ਹੈ ਸਾਰੇ ਸਾਨੂੰ ਤਾਂ ਐਂ ਵਰਤੀ ਜਾਂਦੇ ਭਈ ਇਡਾਂ ਬੱਕਰੀਆਂ ਵਾਂਗੂ ਹੁਣ ਤੁਸੀਂ ਲੜਪੋ ਹੁਣ ਤੁਸੀਂ ਠੀਕ ਹੋ ਜਾਓ ਹੁਣ ਤੁਸੀਂ ਫੇਰ ਲੜਪੋ ਹੁਣ ਤੁਸੀਂ ਫੇਰ ਠੀਕ ਹੋ ਜਾਓ ਉਹ ਅਮਰੀਕਾ ਬੈਠਾ ਜੀ F16 F ਉਹਨਾਂ ਕੋ ਕਬਾੜ ਹੈ F16 ਕਬਾੜ ਜਹਾਜ਼ ਨੇ ਉਹ ਪਾਕਿਸਤਾਨ ਨੂੰ ਵੀ ਵੇਚ ਦਿੰਦੇ ਆ ਸਾਨੂੰ ਵੀ ਵੇਚ ਦਿੰਦੇ ਆ ਜੀ ਦੋਨਾਂ ਮੁਲਕਾਂ ਨੂੰ ਵੇਚ ਕੇ ਕਹਿੰਦੇ ਨੇ ਓਏ ਲੜਿਆ ਨਾ ਕਰੋ ਓਏ ਲੜਿਆ ਨਾ ਕਰੋ ਦੱਸੋ ਅਸੀਂ ਬੱਚੇ ਛ ਸਕੂਲ ਛੱਡ ਕੇ ਆਉਣੇ ਆ F16 'ਚ ਲੜਾਈ ਵਾਲੇ ਹਥਿਆਰ ਵੇਚ ਕੇ ਸਾਨੂੰ ਕਹੀ ਜਾਂਦੇ ਲੜਿਆ ਨਾ ਕਰੋ ਯਾਰ ਹੱਦ ਕਰੀ ਜਾਂਦੇ ਅਸੀਂ ਸਮਝਦੇ ਨਹੀਂ ਯਾਰ ਸਾਡੇ 10 ਲੱਖ ਬੰਦਾ ਸਾਡਾ ਮਰ ਗਿਆ ਜੀ ਪਾਰਟੀਸ਼ਨ ਵੇਲੇ 47 ਵੇਲੇ ਕੌਣ ਮਰਿਆ ਜੀ ਸਾਡੇ ਨਾਨੇ ਨਾਨੀਆਂ ਸਾਡੇ ਪੂਆ ਫੋਫੜ ਮਰਨ ਨੂੰ ਅਸੀਂ ਰੱਖੇ ਆ ਇਹ ਇਹਨਾਂ ਦਾ ਕੋਈ ਮਰਿਆ ਇੱਕ ਕਦੇ ਗਏ ਆ ਹਾਂ ਫੌਜ ਦੀ ਟੋਪੀ ਲੈ ਕੇ ਫੋਟੋ ਖਿਚਾਉਣ ਜਰੂਰ ਆ ਜਾਂਦੇ ਆਪਰੇਸ਼ਨ ਸਿੰਧੂਰ ਔਰ ਸਿੰਧੂਰ ਵੀ ਬੰਨਣ ਲੱਗ ਗਈ ਸੀ ਇਦਾਂ ਰੌਲਾ ਪੈ ਗਿਆ ਨਹੀਂ ਤਾਂ ਆ ਜਾਂਦੇ ਕਰ ਕਰ ਸੰਦੂਰ ਲਾਓ ਜੀ ਮੋਦੀ ਦੇ ਨਾਂ ਦਾ ਉਹ ਜੀ ਦੇ ਲਾਉਣਾ ਤੂੰ ਉਹਦੇ ਲਾਲਾ ਬਾਬਾ ਤੂੰ ਸਾਡੇ ਵਾਲਿਆਂ ਨੂੰ ਕਿਉਂ ਪਿਆ ਨਿਕਲਿਆ ਸਹੀ ਹੈ ਨਾ ਜੇ ਸਹੀ ਹੈ ਤਾਂ ਆੜੀ ਮਾਰ ਦੇ ਨਹੀਂ ਤਾਂ ਨਾ ਮਾਰ ਹੱਦ ਹੈ ਮਤਲਬ ਹਰ ਥਾਂ ਤੇ ਜਾ ਕੇ ਕਹਿੰਦਾ ਇਸ ਜਗ੍ਹਾ ਸੇ ਮੇਰਾ ਪੁਰਾਣਾ ਨਾਤਾ ਹੈ ਜੀ ਦੇ ਨਾਲ ਨਾਤਾ ਹੈ ਉਹਦੇ ਨਾਲ ਬੱਤ ਦਾ ਨਹੀਂ ਕਿ ਤੂੰ ਵੀ ਜਾ ਕੇ ਕਹਿੰਦੇ ਕਿਹਾ ਜਾ ਕਿ ਬਾਪ ਹੈ ਗਿਆ ਯਾਰ ਅਹੀਂ ਕਟਣੀ ਪੈਣੀ ਆ ਹੁਣ ਆਪਾਂ ਕੀ ਕਰੀਏ ਬਦਲੂਗਾ ਦੇਸ਼ ਬਦਲੂਗਾ ਪੜਿਆ ਲਿਖਾ ਬੰਦਾ ਹੋਊਗਾ ਜਿਨੇ IIT ਕਲੀਅਰ ਕੀਤੀ ਹੋਊਗੀ ਇੰਜੀਨੀਅਰ ਹੋਊਗਾ ਤੇ ਜਿਹੜਾ ਆਈਆਰਐਸ ਅਫਸਰ ਦੇਸ਼ ਦੀ ਆਰਥਿਕਤਾ ਨੂੰ ਵੀ ਸਮਝਦਾ ਹੋਊਗਾ ਉਹ ਬੰਦਾ ਜਿਸ ਦਿਨ ਰਾਸ਼ਟਰਪਤੀ ਇਹ ਕਹੂਗਾ ਨਾ ਕਿ ਮੈਂ ਤਾਂ ਉਹ ਬੰਦਾ ਇਧਰੋਂ ਕਹੂਗਾ ਮੈਂ ਅਰਵਿੰਦ ਕੇਜਰੀਵਾਲ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਸਭ ਇਹ ਬੰਦਾ ਉਹ ਲੇਖ ਲਿਓ ਅੱਜ ਬੰਦਾ ਹੋਇਆ ਹੈ ਉਦੋਂ ਦੇਸ਼ ਚਲਦਾ ਜੀ। ਨਹੀਂ ਤਾਂ ਅਮਰੀਕਾ ਵਾਲੇ ਪਛਤਾਉਂਦੇ ਫਿਰਦੇ ਕਹਿੰਦੇ ਅਸੀਂ ਆਪ ਕਮਲਾ ਚੋਣ ਬੈਠੇ। ਮੈਂ ਕਿਹਾ ਅਮਰੀਕਾ ਦੇ ਮੇਰੇ ਦੋਸਤ ਨੇ ਬਹੁਤ سارے ਮੈਂ ਕਿਹਾ ਤੁਹਾਨੂੰ ਵੀ ਹੁਣ ਪਤਾ ਲੱਗੂ ਮਾੜਾ ਲੀਡਰ ਚੁਣਨ ਦੇ ਤੁਹਾਨੂੰ ਨੁਕਸਾਨ ਕੀ ਹੁੰਦੇ ਨੇ। ਪਹਿਲਾਂ ਸਾਨੂੰ ਹੀ ਗੱਲਾਂ ਕੱਢੀ ਜਾਂਦੇ ਸੀ। ਮੈਂ ਕਿਹਾ ਹੁਣ ਟਰੰਪ ਚੁਣ ਲਿਆ ਤੁਸੀਂ ਬਸ ਉਹ ਕੁਝ ਵੀ ਕਹਿੰਦਾ ਤੜਕੇ ਚਾਹ ਪੀ ਕੇ ਕੁਝ ਹੋਰ ਗੱਲ ਕਹਿੰਦਾ ਉਹ। ਦੁਪਹਿਰੇ ਕੁਝ ਹੋਰ ਗੱਲ ਕਹਿੰਦਾ। ਆਥਣੇ ਕੁਝ ਹੋਰ ਕਹਿੰਦਾ ਮੈਂ ਫਲਾਣ ਨੂੰ ਗ੍ਰਿਫਤਾਰ ਕਰ ਲਵਾਂ, ਫਲਾਣ ਨੇ ਮੈਂ ਕੱਢ ਦੂੰ। ਫਲਾਨੇ ਨੂੰ ਮੈਂ ਛੱਡ ਦੂੰ ਫਲਾਨੇ ਮੈਂ ਵੜ ਦੂੰ ਹਾਲਾਤ ਉਹਦੇ ਵੀ ਉਹੀ ਨੇ ਜਿਹੜੇ ਆਪਣੇ ਵਾਲੇ ਦੇ ਨੇ ਪਤਾ ਨਹੀਂ ਤਾਂ ਉਹਨੇ ਇਹ ਤਾਂ ਸਿਖਾਇਆ ਪਤਾ ਨਹੀਂ ਇਹ ਨੇ ਉਹਨੂੰ ਸਿਖਾਇਆ ਇਹ ਤੇ ਜਾਂਚ ਜਾਰੀ ਹੈ ਪਰ ਇੰਨਾ ਕਹ ਦੁਨੀਆ ਨਾ ਨੇ ਸੂਲੀ ਤੇ ਟੰਗੀ ਪਈ ਹੈ ਯਾਰ ਸਾਨੂੰ ਜਿਉਂ ਲੈਣ ਦੋ ਯਾਰ ਰਿਕਸ਼ਿਆਂ ਦੇ ਪਿੱਛੇ ਵੀ ਲਿਖਿਆ ਹੁੰਦਾ ਜੀਓ ਔਰ ਜੀਨੇ ਦੋ ਨਾ ਜਿਉਣੇ ਆ ਨਾ ਜਿਉਣ ਦਿੰਨੇ ਆ ਨਵੇਂ ਬੰਗੇ ਪਾਉਨੇ ਆ ਬਸ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਣਾ ਜਿਉ ਔਰ ਜੀਨੇ ਦੋ ਔਰ ਲੰਬਾ ਜਿਉ ਉਮਰ ਆ ਹੋਣ ਤੁਹਾਡੀਆਂ ਪਰ ਦੇਖੋ ਪੰਜਾਬੀ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਜੇ ਕਿਸੇ ਨੂੰ ਅਸੀਸ ਦੇਣੀ ਹੋਵੇ ਤਾਂ ਇਹ ਤੋਂ ਵੱਡੀ ਅਸੀਸ ਨਹੀਂ ਹੋ ਸਕਦੀ ਕਿ ਜਾ ਤੇਰੀ ਉਮਰ ਲੋਕ ਗੀਤ ਜਿੱਡੀ ਹੋਵੇ ਫੋਕ ਸੌਂਗ ਕਿ ਤੇਰੀ ਉਮਰ ਲੋਕ ਗੀਤ ਜਿੱਡੀ ਹੋਵੇ ਲੋਕ ਗੀਤ ਦੀ ਕੋਈ ਉਮਰ ਨਹੀਂ ਹੁੰਦੀ ਪਤਾ ਨਹੀਂ ਕਦੋਂ ਤੋਂ ਚੱਲਿਆ ਆਉਂਦਾ ਮਿਰਜ਼ਾ ਹੀਰ ਪਤਾ ਨਹੀਂ ਕਦੋਂ ਤੋਂ ਚੱਲੇ ਆਉਂਦੇ ਆ ਤੇਰੀ ਉਮਰ ਲੋਕ ਗੀਤ ਜਿੱਡੀ ਹੋਵੇ ਜੇ ਕਿਸੇ ਨੂੰ ਵਾਦਵਾ ਦੇਣੀ ਹੋਵੇ ਤਾਂ ਇੰਦੂ ਵੱਡੀ ਕੋਈ ਵਾਦਵਾ ਨਹੀਂ ਕਿ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜੇ ਰਸੂਲ ਹਮਜ਼ਾ ਤੌਬ ਨੇ ਵੀ ਇਹੀ ਲਿਖਿਆ ਮੇਰਾ ਦਾਬੀਸਤਾਨ ਕਿਤਾਬ ਦੇ ਵਿੱਚ ਕਿ ਮਾਂ ਬੋਲੀ ਤੋਂ ਵੱਡੀ ਕੋਈ ਗਾਲ ਵੀ ਨਹੀਂ ਮਾਂ ਬੱਲੀ ਤੋਂ ਵੱਡੀ ਕੋਈ ਅਸੀਸ ਵੀ ਨਹੀਂ ਅਸੀਂ ਪੰਜਾਬੀ ਆ ਅਸੀਂ ਤਾਂ ਪੰਜਾਬ ਰਹਿਣ ਵਾਲਿਆਂ ਰੋਲ ਹਰ ਰੋਜ਼ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਪੜਨ ਵਾਲੇ ਲੋਕ ਆ ਤੇ ਸਾਨੂੰ ਕੋਈ ਮਤਲਬ ਐ ਕਰਜੂਆ ਵੀ ਤੂੰ ਆਉਣਾ ਕਰ ਤੂੰ ਆਉਣਾ ਕਰ ਤੂੰ ਆ ਨਾ ਕਰ ਐ ਕਿਵੇਂ ਕਰੀ ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਕਿ ਆਪਾਂ ਤੰਦਰੁਸਤ ਰਹਿਣਾ ਪੰਜਾਬ ਜਰਨੇਲਾਂ ਦਾ ਕਰਨੈਲਾਂ ਦਾ ਪੰਜਾਬ ਸੀ ਪੰਜਾਬ ਗਿੱਦਿਆਂ ਭੰਗੜਿਆਂ ਦਾ ਪੰਜਾਬ ਪੰਜਾਬ ਕਬੱਡੀਆਂ ਕੁਸ਼ਤੀਆਂ ਦਾ ਪੰਜਾਬ ਪੰਜਾਬ ਮਿਲਖਿਆਂ ਦਾਰਿਆਂ ਦਾ ਪੰਜਾਬ ਅੱਜ ਪੰਜਾਬ ਟੀਕੇ ਆਣਾ ਪੰਜਾਬ ਚਿੱਟੇ ਦਾ ਪੰਜਾਬ ਆਹ ਬਣਾ ਕੇ ਰੱਖਤਾ ਸਾਨੂੰ ਯੁੱਧ ਛੇੜ ਲਿਆ ਸੀ ਟਾਈਮ ਥੋੜਾ ਜਿਹਾ ਲੱਗ ਗਿਆ ਯੁੱਧ ਵਾਸਤੇ ਨਾ ਥੋੜਾ ਪਲੈਨਿੰਗ ਕਰਨੀ ਪੈਂਦੀ ਹੈ ਪਲੈਨਿੰਗ ਤੇ ਟਾਈਮ ਲੱਗਿਆ ਪਰ ਜਿਹੜਾ ਜੁੱਦ ਛੇੜ ਲਿਆ ਨਾ ਹੁਣ ਹੁਣ ਇਹ ਹਟ ਇਹ ਪੂਰਾ ਜਿੱਤ ਕੇ ਹੀ ਹਟਾਂਗੇ ਇਹ ਜੁੱਦ ਨਸ਼ੇ ਬਰੁੱਧ ਜਿਹੜਾ ਨਾ ਇਹ ਜਿੱਤ ਕੇ ਹਟਣਾ ਬਸ ਜਿੱਤਣਾ ਹੈ ਇਹ ਕਲੰਕ ਪੰਜਾਬ ਦੇ ਮੱਥੇ ਤੋਂ ਲਾ ਦੇਣਾ ਹੈ ਇਹ ਪੰਜਾਬ ਪੰਜਾਬੀ ਤਾਂ ਜੀ ਆਏ ਨੇ ਫਿਲਮਾਂਾਂ ਨੇ ਤੇ ਉਹ ਕੋਈ ਫਿਲਮਾਂ ਫਿਲਮਾਂ ਬਣ ਲੱਗੀਆਂ ਸੀ ਸਾਡੇ ਤੇ ਹੁਣ ਪੰਜਾਬ ਦੀਆਂ ਫਿਲਮਾਂ ਬਣਣ ਗਈਆਂ ਤਾਂ ਪੰਜਾਬੀ ਨੱਚਦੇ ਹੱਸਦੇ ਖੇੜਦੇ ਨਜ਼ਰ ਆਉਣਗੇ ਨਾ ਕਿ ਡਿੱਗਦੇ ਟਹੰਦੇ ਪੰਜਾਬੀ ਨਾ ਹਾਂ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ ਸਰਜੀਤ ਪਾਤਰ ਸਾਹਿਬ ਦੀਆਂ ਲਾਈਨਾਂ ਨੇ ਕੀ ਹੋਇਆ ਜੇ ਪੱਤ ਚੜ ਆਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਤੂੰ ਜ਼ਮੀਨ ਰੱਖੋ ਫੋ ਲੱਗਣਗੇ ਇੱਥੇ ਇਸੇ ਤਰਤੀ ਤੇ ਜਿਉਂਦੇ ਵਸਦੇ ਰਹੋ ਆਪਾਂ ਨੂੰ ਅਸੀਸਾਂ ਕਿਹਦੀ ਮਿਲਦੀਆਂ ਨੇ ਮਾਂ ਪਿਓ ਤੋਂ ਜਾਪਾ ਕਿਤੇ ਰਿਸ਼ਤੇਦਾਰ ਜੇ ਜਿਉਂਦਾ ਵਸਦਾ ਰਹੇ ਭਾਈ ਜਿਉਂਦਾ ਵਸਦਾ ਜਿਉਂਦਾ ਵੀ ਰਹੇ ਲੰਬੀ ਉਮਰ ਤੇ ਵਸਦਾ ਉਹ ਕਿਸੇ ਬਜ਼ੁਰਗ ਮਾਤਾ ਕੋਲੇ ਕਿਤੇ ਰੱਬ ਪ੍ਰਗਟ ਹੋ ਗਿਆ ਉਹ ਕਹਿੰਦਾ ਮੰਗ ਮਾਤਾ ਕੀ ਮੰਗਦਾ ਹੈ ਮੰਗਦੀ ਹੈ ਹੁਣ ਮਾਤਾ ਨੇ ਆਖਿਆ ਰੱਬ ਹੈ ਇੱਕੋ ਵਾਰ ਚੀ ਮੰਗਣਾ ਪੈਣਾ ਪਰ ਮੈਂ ਮੇਰੀ ਤਾਂ ਮੰਗਾਂ ਹੀ ਬਹੁਤ ਜ਼ਿਆਦਾ ਨੇ ਪਰ ਇੱਕੋ ਮੰਗ ਚ ਮੰਗ ਉਹ ਕਹਿੰਦੀ ਮੈਂ ਸੋਨੇ ਦੀ ਮਧਾਨੀ ਨਾਲ ਆਪਣੇ ਪੋਤੇ ਨੂੰ ਮੱਖਣ ਖਵਾਉਂਦੀ ਦੇਖਾਂ ਲੱਸੀ ਪਿਉਂਦੀ ਦੇਖਾਂ ਕੀ ਮੰਗੀ ਉਹ ਸੋਨਾ ਵੀ ਮੰਗੀ ਘਰ ਵਾਸਤੇ ਦੁੱਧ ਵੀ ਮੰਗੀ ਪੋਤਾ ਵੀ ਮੰਗੀ ਇੱਕੋ ਮੰਗੇ ਸਾਰਾ ਕੁਝ ਮੰਗੇ ਉਹ ਸੋ ਨਾ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਕਈ ਵਾਰੀ ਅਸੀਂ ਪ੍ਰੋਗਰਾਮਾਂ ਤੇ ਜਾਂਦੇ ਹਾਂ ਕੁਝ ਸਪੈਸ਼ਲ ਡਾਕਟਰ ਸਾਹਿਬ ਬੱਚੇ ਹੁੰਦੇ ਹਨ ਹੈਨਾ ਤੇ ਉਹ ਵੀ ਆ ਜਾਂਦੇ ਆ ਉੱਥੇ ਪਿੰਡਾਂ ਚ ਹੈਨਾ ਤੇ ਆਮ ਤੌਰ ਤੇ ਪਹ ਹਸਪੈਨੇ ਉਹਨਾਂ ਦੀਆਂ ਐਕਟੀਵਿਟੀਜ਼ ਤੇ ਐਵੇਂ ਈ ਹੋਇਆ ਕਿ ਇੱਕ ਬੱਚਾ ਸੀਗਾ ਕਿ ਠੀਕ ਨਹੀਂ ਸੀਗਾ ਉਹਨੇ ਆਪਾਂ ਤਮਾਨ ਕੇਜਰੀਵਾਲ ਜਿੰਦਾਬਾਦ ਲੋਕਾਸ ਤੇ ਮੈਂ ਕਿਹਾ ਵੀ ਹੱਸੇ ਕਿ ਹਮ ਕਹਿੰਦੇ ਸਾਡੇ ਪਿੰਡ ਦਾ ਕਮਲਾ ਹੈ ਤੇ ਮੈਂ ਕਿਹਾ ਕਮਲਾ ਨਹੀਂ ਕੋਈ ਗੱਲ ਨਹੀਂ ਤੁਸੀਂ ਸਟੇਜ ਤੇ ਭਜੋ ਸਟੇਜ ਤੇ ਬੁਲਾਇਆ ਮੈਂ ਫੋਟੋ ਖਿਚਾਈ ਮੈਂ ਕਿਹਾ ਇੱਕ ਗੱਲ ਸੁਣੋ ਹੱਸਿਆ ਨਾ ਕਰੋ ਮਜ਼ਾਕ ਨਾ ਡਾਇਆ ਕਰੋ ਕੀ ਪਤਾ ਰੱਬ ਕਿਹੜਿਆਂ ਰੰਗਾਂ ਚ ਰਾਜੀ ਹੈ ਰੱਬ ਆਪ ਥੋੜੀ ਆਉਂਦਾ ਹੁੰਦਾ ਕੀ ਪਤਾ ਕਿਹਦੇ ਚ ਰੱਬ ਬਸਦਾ ਹੋਵੇ ਨਾ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਕੀ ਪਤਾ ਰੱਬ ਕਿੱਥੇ ਫਿਰਦਾ ਇਹਦੇ ਨਾਲ ਫੋਟੋ ਖਿਚਾ ਲਓ ਇਹਨੂੰ ਪਿਆਰ ਕਰੋ ਤੁਸੀਂ ਦੇਖਿਓ ਸੀ ਉਹ ਜਿਹੜੀ ਮੁੰਨਾ ਬਾਈ ਐਮ ਬੀ ਬੀ ਐਸ ਚ ਜਾਦੂ ਕੀ ਜੱਪੀ ਉਹ ਇੱਕ ਸਵੀਪਰੀ ਸੀ ਨਾ जिने ठीक ਕਰਤੇ ਸੀ ਡਾਕਟਰਾਂ ਤੋਂ ਨਹੀਂ ਠੀਕ ਹੋਏ ਸੀ সুইਪਰ ਨੇ ਠੀਕ ਕਰਤੇ ਸੀ ਪਿਆਰ ਨਾਲ ਦੁਨੀਆ ਕਾਦੀ ਭੁੱਖੀ ਹੈ ਜੀ ਪਿਆਰ ਦੀ ਮਾਨ ਦੀ ਸਨਮਾਨ ਦੀ ਇੱਜ਼ਤ ਦੀ ਬਸ ਉਹ ਮਿਲ ਜੇ ਬਾਕੀ ਤਾਂ ਸਾਰੇ ਆਪ ਦੇ ਆਪ ਦੇ ਘਰੇ ਰਾਜੇ ਨੇ ਕੋਈ ਅਸੀ ਗੱਲ ਨਹੀਂ ਹੈਗੀ ਬਹੁਤ-ਬਹੁਤ ਤੁਹਾਡਾ ਧੰਨਵਾਦ ਤੁਸੀਂ ਇੰਨੇ ਅੱਛਾ ਪੱਤਰਕਾਰ ਨੇ ਕੈਮਰੇ ਚੱਕਲੇ ਮਤਲਬ ਮੈਂ ਖਤਮ ਕਰਦਾ ਤਾਂ ਮਤਲਬ ਇਹਨਾਂ ਨੂੰ ਸਰ ਚਾਹੀਦੀ ਆ ਦੂਜੀ ਵਾਈਟ ਇਹਨਾਂ ਨੂੰ ਚਾਹੀਦਾ ਸਰ ਦੂਜਾ ਕੰਮ ਵੀ ਰੋਹਨ ਤਮਨ ਬੋਲੂ ਮਜੀਠੀਏ ਬਾਰੇ ਹੋ ਜਾ ਉਹ ਮੈਂ ਬੋਲਦਾ ਨਹੀਂ ਉਹ ਸਰ ਕਾਨੂੰਨ ਦਾ ਕੰਮ ਹੈ ਮੇਰਾ ਕੀ ਕੰਮ ਹੈ ਮੇਰਾ ਕੰਮ ਥੋੜੀ ਆ ਉਹ ਤਾਂ ਨਾਪੇ ਆ ਨਾਪੇ ਜਾ ਕੇ ਕਰਿਆ ਉਹ ਤਾਂ ਕਾਨੂੰਨ ਕਰੂ ਮੈਂ ਤਾਂ ਕੁਝ ਕਰਦਾ ਨਹੀਂ ਪਰ ਮੈਂ ਇੰਨਾ ਕਹਿਣਾ ਜਿਨ੍ਹਾਂ ਨੇ ਲੱਖਾਂ ਘਰਾਂ 'ਚ ਚਿੱਟੇ ਰੰਗ ਦੇ 70 ਪਿਛਾਤੇ ਜਿਨ੍ਹਾਂ ਨੇ ਨਸ਼ੇ ਦੀਆਂ ਤਸਕਰੀਆਂ ਕਰ ਕਰਕੇ ਲੱਖਾਂ ਸਾਡੀਆਂ ਪਹਿਣਾਵੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਉਹ ਆਪ ਰੰਗੀਲੀਆਂ ਜ਼ਿੰਦਗੀਆਂ ਨਹੀਂ ਜਿਉ ਸਕਦੇ ਸਜ਼ਾ ਮਿਲੂ ਇੱਥੇ ਮਿਲੂ ਇੱਥੇ ਮਿਲੂ ਨਰਕ ਸੁਰਗ ਇੱਥੇ ਹੀ ਐਥੀ ਸਜਾ ਮਿਲੂ ਭੁਗਤੀ ਜਾ ਮੈਂ ਤਾਂ ਕੁਝ ਨਹੀਂ ਕਰ ਸਕਦਾ ਮੈਂ ਤਾਂ ਕਿ ਜ਼ਰੀਆਂ ਮੈਂ ਕੁਝ ਨਹੀਂ ਕਰ ਸਕਦਾ ਮੈਂ ਬਾਕੀ ਕਮ ਹਾਲਤਾਂ ਦਾ ਬਾਕੀ ਕਮ ਕੋਟਾਂ ਦਾ ਭੁਗਤੀ ਜਾ ਕਬੀਰ ਆ ਤੇਰੀ ਝੋਪੜੀ ਗਲ ਕਟਿਆਨ ਕੇ ਪਾਸ ਜੋ ਕਰਨਗੇ ਸੋ ਭਰਨਗੇ ਤੂੰ ਕਹ ਬੈ ਦੱਸ ਜਿੱਦ ਮੈਂ ਗਲਤੀ ਕੀਤੀ ਮੈਨੂੰ ਮੈਨੂੰ ਕਰ ਲਿਆ ਅੰਦਰ ਜਿੱਦ ਮੈਂ ਕੋਈ ਗਲਤ ਕੰਮ ਕੀਤਾ ਮੈਂ ਸਾਨੂੰ ਦੇਦੀ ਅੰਦਰ ਭਾਈ ਪਰ नहीं चल दिया दोंगे फलाना कर दागुरु परमात्मा बड़े बड़े आए चीक इत आप चीक गिणिया नहीं जा मिल गया ठीक समान है बहुत बहुत धनबाद जी